ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਥਾਣਾ ਮਮੂਨ ਪ੍ਰਭਾਰੀ ਵਿਜੇ ਕੁਮਾਰ ਦੀ ਅਗਵਾਈ ਹੇਠ ਅੱਜ ਮਮੂਨ ਵਿਖੇ ਪੈਂਦੇ ਨੋਵੈਲਟੀ ਮਾਲ ਦੇ ਵਿੱਚ ਸੁਰੱਖਿਆ ਦੇ ਇੰਤਜ਼ਾਮਾਂ ਨੂੰ ਚੈੱਕ ਕਰਨ ਦੇ ਲਈ ਤਮਾਮ ਪੁਲਿਸ ਕਰਮਚਾਰੀ ਜਿਹੜੇ ਨੇ ਉਹ ਪਹੁੰਚੇ, ਤੇ ਜਿੱਥੇ ਉਹਨਾਂ ਨੇ ਵੱਖ-ਵੱਖ ਸਟੋਰਾਂ ਦੇ ਵਿੱਚ ਜਾ ਕੇ ਅ, ਜਿਹੜੇ ਸਟੋਰ ਦੇ ਓਨਰ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਨੂੰ ਪੁੱਛਗਿੱਛ ਕੀਤੀ ਗਈ ਵਿਸ਼ੇਸ਼ ਤੌਰ ਤੇ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਆਏ ਹੋਏ ਪ੍ਰਤੇਕ ਵਿਅਕਤੀ ਦੀ ਆਇਡੈਂਟੀਟੀ ਦਾ ਜਿਹੜਾ ਹੈ ਉਹ ਖਿਆਲ ਰੱਖਿਆ ਜਾਂਦਾ ਹੈ ਤੇ ਕਿਸ ਤਰ੍ਹਾਂ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਤੇ ਇਸ ਮੌਕੇ ਤੇ ਉਹਨਾਂ ਨੇ ਇਹ ਵੀ ਚੈੱਕ ਕੀਤਾ ਕਿ ਕਿਸ ਤਰ੍ਹਾਂ ਦੇ ਨਾਲ ਅ, ਜਿਹੜਾ ਹੈ ਜੇ ਕੋਈ ਸਿਚੁਏਸ਼ਨ ਜਿਹੜੀ ਹੈ, ਸਥਿਤੀ ਜਿਹੜੀ ਹੈ ਉਹ ਬੇਕਾਬੂ ਹੋ ਜਾਂਦੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਬਚਾਵ ਕਾਰਜ ਜਿਹੜੇ ਨੇ ਉਹ ਕੀਤੇ ਜਾਣਗੇ। ਇਸ ਉੱਤੇ ਵੀ ਜਿਹੜੀ ਹੈ ਵਿਸ਼ੇਸ਼ ਵਿਚਾਰ ਵਿਮਰਸ਼ ਜਿਹੜਾ ਹੈ ਉਹ ਉੱਥੇ ਪਹੁੰਚ ਕੇ ਅ, ਮਮੂਨ ਦੇ ਜਿਹੜੇ ਥਾਣਾ ਪ੍ਰਭਾਰੀ ਨੇ ਵਿਜੇ ਕੁਮਾਰ, ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਤੇ ਅ, ਸਾਡੇ ਪੱਤਰਕਾਰ ਦੇ ਵੱਲੋਂ ਜਿਹੜੀ ਨੇ ਤਸਵੀਰਾਂ ਲਈਆਂ ਗਈਆਂ ਨੇ ਕਿਸ ਤਰ੍ਹਾਂ ਦੇ ਨਾਲ ਇਹ ਪੂਰਾ ਸਰਚ ਆਪਰੇਸ਼ਨ ਜਿਹੜਾ ਹੈ ਨੋਵੈਲਟੀ ਮਾਲ ਦੇ ਵਿੱਚ ਕੀਤਾ ਗਿਆ ਹੈ ਤੇ ਖਾਸ ਗੱਲਬਾਤ ਵੀ ਕੀਤੀ ਗਈ ਹੈ ਥਾਣਾ ਪ੍ਰਭਾਰੀ ਮਮੂਨ ਦੇ ਨਾਲ। ਆਓ ਗੱਲਬਾਤ ਕਰ ਲੈਂਦੇ ਆ ਤੇ ਦੇਖ ਲੈਂਦੇ ਹਾਂ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਨੋਵੈਲਟੀ ਮਾਲ ਦੇ ਜਿਹੜੇ ਤਮਾਮ ਸਰਵਿਸ ਗਿਵਰ ਨੇ ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਸਹਿਯੋਗ ਜਿਹੜਾ ਹੈ ਉਸ ਆਪਰੇਸ਼ਨ ਦੇ ਵਿੱਚ ਦਿੱਤਾ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ, ਮਾਨਯੋਗ ਐਸਐਸਪੀ ਸਾਹਿਬ ਦੀ ਜੀ ਦੇ ਨਿਰਦ- ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਾਂ ਇੱਥੇ ਆਏ ਹਾਂ। ਉਹਨਾਂ ਵੱਲੋਂ ਸਾਨੂੰ ਹੁਕਮ ਮਿਲਿਆ ਸੀ ਕਿ ਤੁਹਾਡੇ ਏਰੀਏ ਵਿੱਚ ਜਿੰਨੇ ਵੀ ਮਾਲ, ਭੀੜ ਭੜੱਕੇ ਵਾਲੀਆਂ ਥਾਵਾਂ, ਟੂ ਵੀਲਰ, ਜਿਵੇਂ ਕਿ ਸ਼ੱਕੀ ਵਿਅਕਤੀ ਘੁੰਮਦੇ ਆ, ਉਹਨਾਂ ਨੂੰ ਰੋਕਣ ਵਾਸਤੇ, ਕਿਉਂਕਿ ਛੱਬੀ ਜਨਵਰੀ ਆ ਰਹੀ ਹੈ, ਛੱਬੀ ਜਨਵਰੀ ਦਾ ਤਿਉਹਾਰ ਹੈ ਜਿਹੜਾ, ਇਹ ਵਧੀਆ ਤਰੀਕੇ ਨਾਲ ਜਿਹੜਾ ਹੋਣਾ ਚਾਹੀਦਾ ਹੈ। ਇਹਨੂੰ ਮੁੱਖ ਰੱਖਦੇ ਹੋਏ ਆਪਾਂ ਭੀੜ ਭੜੱਕੇ ਵਾਲੀ ਥਾਂ, ਮਾਲ ਦੀ ਚੈਕਿੰਗ ਕਰ ਰਹੇ ਹਾਂ। ਇੱਥੇ ਆਪਾਂ ਅੰਦਰ ਜਾ ਕੇ ਜਿਹੜੇ ਜਿਹੜੀਆਂ ਵੀ ਜਿੰਨੀਆਂ ਵੀ ਦੁਕਾਨਾਂ ਅੰਦਰ ਲੱਗੀਆਂ, ਸਾਰਿਆਂ ਨੂੰ ਹਦਾਇਤ ਕੀਤੀ ਆ ਕਿ ਜਦੋਂ ਵੀ ਕੋਈ ਤੁਹਾਨੂੰ ਇੱਥੇ ਸ਼ੱਕ ਜਾਪਦਾ ਤੇ ਕੋਈ ਮਾੜਾ ਅਨਸਰ ਘੁੰਮ ਰਿਹਾ, ਉਹਨਾਂ ਨੂੰ ਆਪਾਂ ਕਿਹਾ ਵੀ ਚੌਵੀ ਘੰਟੇ ਪੁਲਿਸ ਜਿਹੜੀ ਵਚਨਬੱਧ ਆ। ਤੁਸੀਂ ਪਹਿਲੇ ਮੈਂ ਆਪਣਾ ਨੰਬਰ ਦਿੱਤਾ ਹੈਗਾ, ਨਾਲ ਹੀ ਉਹਨਾਂ ਨੂੰ ਦੱਸਿਆ ਕਿ ਮੈਂ ਇੱਥੇ ਐਸਐਚਓ ਮਮੂਨ ਲੱਗਾ ਹੋਇਆ ਤੇ ਪਹਿਲੀ ਕਾਲ ਕਰੋਗੇ ਤੇ ਮੈਂ ਉਸੇ ਵੇਲੇ ਇੱਥੇ ਪਹੁੰਚਾਂਗਾ। ਨਾਲ ਨਾਲ ਜੋ ਵੀ ਚੈਕਿੰਗ ਕੀਤੀ ਹੈਗੀ ਇੱਥੇ ਤੇ ਕੋਈ ਵੀ ਇਦਾਂ ਦੀ ਫਿਲਹਾਲ ਗੱਲ ਨਹੀਂ ਆਪਾਂ ਨੂੰ ਮਿਲੀ ਹੈਗੀ, ਤੇ ਉਹਨਾਂ ਨੂੰ ਹਦਾਇਤ ਕੀਤੀ ਹੈ ਵੀ ਜਦੋਂ ਵੀ ਕੋਈ ਇਦਾਂ ਦੀ ਤੁਹਾਨੂੰ ਸੂਚਨਾ ਮਿਲੇ ਤੇ ਤੁਰੰਤ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਜਾਵੇ। ਤੇ ਹੁਣ ਆਪਾਂ ਅ, ਬਾਜ਼ਾਰ ਦੂਸਰੇ ਚੈੱਕ ਕਰਨ ਜਾ ਰਹੇ ਹਾਂ, ਉਹ ਵੀ ਚੈੱਕ ਕਰਕੇ ਜਿਹੜੀ ਵੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.